ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜੋ ਮੌਸਮ ਠੰਡੇ ਤੋਂ ਬਾਅਦ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ, ਹੁਣ ਇੱਕੋ ਦਮ ਜਲੰਧਰ ਦੇ ਵਿੱਚ ਸ਼ਹਿਰ ਦੇ ਵਿੱਚ ਦੇ ਦੇਰ ਰਾਤ ਅੱਠ ਵੱਜ ਚੁੱਕੇ ਨੇ, ਜੋ ਅੱਠ ਵਜੇ ਤੁਸੀਂ ਦੇਖ ਸਕਦੇ ਹੋ ਐਦਾਂ ਲੱਗ ਰਿਹਾ ਇਹ ਗਲੇ ਸ਼ਹਿਰ ਕਿਹੜਾ ਸ਼ਾਮ ਤੜਕੇ ਦੇ ਚਾਰ ਤੋਂ ਪੰਜ ਵੱਜ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਸੜਕਾਂ ਤੇ ਧੁੰਦ ਪੈ ਚੁੱਕੀ ਹੋਈ ਹੈ। ਕਿਹੜੇ ਦੁਕਾਨਦਾਰ ਹੈ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ, ਕਿਹੜੇ ਗੱਡੀਆਂ ਚਲਾ ਰਹੇ ਨੇ ਉਹਨਾਂ ਨੂੰ ਸਭ ਤੋਂ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਭਾਵੇਂ ਐਂਬੂਲੈਂਸ ਹੈ, ਭਾਵੇਂ ਕੋਈ ਵੀ ਗੱਡੀਆਂ, ਕਿਸੇ ਨੇ ਘਰ ਜਾਣਾ ਤੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਹੈ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਕਿੱਦਾਂ ਧੁੰਦ ਪੈ ਚੁੱਕੀ ਹੋਈ ਹੈ। ਅੱਠ ਵੱਜ ਚੁੱਕੇ ਨੇ, ਅੱਠ ਵੱਜ ਕੇ ਚਾਰ ਮਿੰਟ ਹੋ ਚੁੱਕੇ ਨੇ। ਕਿਹੜੇ ਧੁੰਦ ਪਈ ਹੈ, ਧੁੰਦ ਦੇ ਕਾਰਨ ਦੁਕਾਨਦਾਰਾਂ ਦਾ ਕਿੰਨਾ ਅਸਰ ਹੋਏਗਾ ਕੰਮਕਾਰ ਦੇ ਵਿੱਚ, ਸਾਡੇ ਨਾਲ ਦੁਕਾਨਦਾਰ ਆਪਾਂ ਗੱਲਬਾਤ ਕਰਦੇ ਹਾਂ। ਭਾਜੀ, ਇੱਕੋ ਦਮ ਧੁੰਦ ਪੈ ਜਾਂਦੀ ਹੈ, ਐਦਾਂ ਲੱਗ ਰਿਹਾ ਕਿੱਦਾਂ ਅਸੀਂ ਇਹ ਠੰਡ ਇੱਕੋ ਦਮ ਤੜਕੇ ਦੇ ਤਿੰਨ ਚਾਰ ਵਜੇ ਹੋ ਜਾਂਦੇ ਆ ਤੇ ਇੱਕੋ ਦਮ ਦੇ ਕੰਮਕਾਰ ਦੇ ਵਿੱਚ ਕਿੰਨਾ ਅਸਰ ਪਿਆ ਹੋਏਗਾ?
ਮੌਸਮ ਤਾਂ ਅੱਗੇ ਨਾਲੋਂ ਬਹੁਤ ਵਧੀਆ ਹੋਇਆ ਅੱਜ, ਠੀਕ ਹੈ, ਤੇ ਇਹਦੇ 'ਚ ਕੰਮ 'ਚ ਵੀ ਬਹੁਤ ਵਾਧਾ ਹੋਏਗਾ।
ਜੀ।
ਅੱਗੇ ਜਿਹੜਾ ਇੱਕ ਤਰਫਾ ਮੌਸਮ ਸੀ, ਹੁਣ ਬਹੁਤ ਵਧੀਆ ਹੋਵੇਗਾ,
ਕੱਪੜੇ ਕੱਪੜੇ ਵਪਾਰੀਆਂ ਦਾ ਕੰਮ ਵੱਧ ਜਾਏਗਾ
ਵੱਧ ਜਾਏਗਾ, ਬਹੁਤ ਵਧੀਆ ਹੋਏਗਾ।
ਜੀ। ਅੱਗੇ ਕੰਮ ਦਾ ਮੰਦਾ ਸੀ, ਕਿੱਦਾਂ ਹੁਣ
ਅੱਗੇ ਕੰਮ ਦਾ ਮੰਦਾ, ਕਿਉਂਕਿ ਇੱਕ ਤਰਫਾ ਮੌਸਮ ਨਹੀਂ, ਹੁਣ ਇਹ ਠੰਡ ਨਾਲ ਇੱਕ ਤਰਫ ਮੌਸਮ ਹੋਏਗਾ, ਖੁੱਲ੍ਹੇਗਾ, ਵਧੀਆ ਹੋਏਗਾ।
ਜੀ? ਇਹ ਕਿੱਦਾਂ ਧੁੰਦ ਪੈ ਰਹੀ ਹੈ, ਧੁੰਦ ਦੇ ਨਾਲ ਗਾਹਕ ਵੀ ਘੱਟ ਆਣਗੇ ਤੇ ਤੁਹਾਨੂੰ ਨਹੀਂ ਲੱਗਦਾ ਕੰਮ ਦੇ ਵਿੱਚ ਅਸਰ ਹੋਏਗਾ?
ਹਾਂ, ਉਹ ਤਾਂ ਨੈਚੁਰਲ ਹੀ ਹੋਏਗਾ, ਗੱਡੀਆਂ ਦੇ ਉੱਤੇ ਨੈਚੁਰਲ ਹੀ ਹੋਏਗਾ ਧੁੰਦ ਨਾਲ।
ਜੀ। ਤੁਸੀਂ ਤੁਸੀਂ ਤਸਵੀਰਾਂ ਹੋਰ ਵੀ। ਭਾਜੀ, ਤੁਸੀਂ ਲੰਘ ਰਹੇ ਹੋ, ਕਿੰਨਾ ਪਰੇਸ਼ਾਨ ਧੁੰਦ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਹਮਣਾ ਤਾਂ ਹੁੰਦਾ ਹੀ ਹੈ, ਸਾਹਮਣਾ ਹੁੰਦਾ।
ਜੀ
ਹੁਣ ਜਿਹੜੇ ਮਾਲ ਵੇਚਣ ਵਾਲੇ ਆ, ਜਿਹੜੇ ਕਿ ਪੰਜਾਹ ਵਾਲੀ ਚੀਜ਼ ਸੌ ਦੀ ਵੇਚਦੇ ਪਏ ਨੇ, ਧੁੰਦ ਪੈ ਗਈ ਹੈ, ਸੌ ਰੁਪਏ ਦੀ ਵਿਕਦੀ ਪਈ।
ਜੀ ਤੁਸੀਂ ਤਸਵੀਰਾਂ ਤੁਹਾਡੇ ਨਾਲ ਆਪਾਂ ਗੱਲਬਾਤ ਗੱਡੀਆਂ। ਭਾਈ ਸਾਹਿਬ, ਇੱਕੋ ਦਮ ਧੁੰਦ ਪੈ ਜਾਂਦੀ ਜਲੰਧਰ ਦੇ ਵਿੱਚ, ਸ਼ਹਿਰ ਦੇ ਵਿੱਚ ਏਦਾਂ ਲੱਗ ਰਿਹਾ ਹੈਗਾ ਵਾ ਕਿੱਦਾਂ ਤੇ
ਗੱਡੀਆਂ ਸੰਭਲ ਕੇ ਚਲਾਉਣੀ,
ਚੱਲ ਗਿਆ।
ਪੂਰਾ ਮੌਸਮ ਕਿਹੜਾ ਧੁੰਦ ਦੇ ਨਾਲ ਛਾ ਗਿਆ ਹੈਗਾ।
ਗੱਡੀਆਂ ਸੰਭਲ ਕੇ ਚੱਲਣੀ।
ਗੱਡੀਆਂ ਨੂੰ ਸੰਭਾਲ ਕੇ ਚਲਾਉਣਾ ਚਾਹੀਦਾ, ਉਹ ਮਤਲਬ ਓਵਰ ਸਪੀਡ ਨਹੀਂ ਚਲਾਉਣਾ ਚਾਹੀਦਾ, ਜਿਹਦੇ ਨਾਲ ਸਾਨੂੰ ਸੇਫਟੀ ਹੋ ਜਾਏ। ਮਤਲਬ ਹਰ ਇਨਸਾਨ ਜਿਹੜਾ ਨਾ ਉਹ ਆਪਣੇ ਘਰ ਸਹੀ ਸਲਾਮਤ ਪਹੁੰਚੇ ਔਰ ਇੰਡੀਕੇਟਰ ਦਾ ਇਸਤੇਮਾਲ ਕਰੇ, ਹੈਡਲਾਈਟ ਦਾ ਇਸਤੇਮਾਲ ਕਰੇ, ਤਾਂ ਕਿ ਆਪਣੇ ਪਰਿਵਾਰ 'ਚ ਸੁਰੱਖਿਅਤ ਪਹੁੰਚ ਜਾਏ, ਕਿਉਂਕਿ ਮੌਸਮ ਦੋ ਤਿੰਨ ਦਿਨ ਤੋਂ ਬਹੁਤ ਜ਼ਿਆਦਾ ਖਰਾਬ ਹੋ ਰਿਹਾ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ।
ਇੰਡੀਕੇਟਰ ਦਾ ਇੰਡੀਕੇਟਰ ਦਾ ਧਿਆਨ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਖਾਸ ਕਰ ਜਲੰਧਰ ਨਿਵਾਸੀਆਂ ਨੂੰ, ਹੋਰ ਵੀ ਜਿਹੜੇ ਦੇਸ਼ 'ਚ ਵੱਸਦੇ ਨੇ ਦੂਜੀ ਜਗ੍ਹਾ 'ਤੇ, ਉਹਨਾਂ ਨੂੰ ਵੀ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਧੁੰਦ ਦੇ ਵਿੱਚ ਟ੍ਰੈਫਿਕ ਨਿਯਮਾਂ ਦਾ ਪਾਲਣ ਕੀਤਾ ਜਾਏ, ਤਾਂ ਕਿ ਕਿਸੇ ਵੀ ਅਣਹੋਣੀ ਘਟਨਾ ਤੋਂ ਬਚਿਆ ਜਾ ਸਕੇ ਔਰ ਲੋਕ ਆਪਣੇ ਸਹੀ ਸਲਾਮਤ ਆਪਣੇ ਜਿਹੜੇ ਗੰਤਵਿਆਂ 'ਤੇ ਪਹੁੰਚ ਸਕਣ।
ਉਹ ਗੁਲਾਬ ਗੁਲਾਬ ਜਾਮੁਨ ਖਾਣੇ ਖਤਮ, ਭਾਈ ਕੋ ਵੀ।
ਕਿੱਦਾਂ ਪਿੱਛੇ ਦਿਨੇ ਤੜਕੇ ਧੁੱਪ ਧੁੰਦ ਪੈਂਦੀ ਸੀ ਤੇ ਹੁਣ ਲੱਗਣ ਦਿਆ ਵਾ ਹਾਂ ਵੀ ਰਾਤ ਰਾਤ ਦੇ ਟਾਈਮ ਦੀ ਇੱਕੋ ਦਮ ਕਿਹੜੀ ਹੈ ਧੁੰਦ ਪੈ ਗਈ ਹੈ, ਸਾਫ਼ ਕਿਹੜੇ ਕੋਲੋਂ ਵੀ ਬੰਦਾ ਕਿਹੜਾ ਨਜ਼ਰ ਨਹੀਂ।
ਨਹੀਂ, ਕਾਫੀ ਮਤਲਬ ਧੁੰਦ ਜਿਹੜੀ ਹੈ ਨਾ ਉਹ ਪਿਛਲੇ ਦੋ ਦਿਨ ਤਿੰਨ ਦਿਨ ਤੋਂ ਕਾਫੀ ਮਤਲਬ ਧੁੰਦ ਜ਼ਿਆਦਾ ਪੈ ਰਹੀ ਹੈ ਔਰ ਜਿਹੜੀ ਵਿਜ਼ੀਬਿਲਟੀ ਹੈ ਉਹ ਕਾਫੀ ਘੱਟ ਗਈ ਹੈ। ਔਰ ਜਿਹੜਾ ਟਾਈਮ ਅਜੇ ਮੇਰਾ ਮੌਸਮ ਭਲੀ ਅੱਠ ਹੀ ਵੱਜੇ ਆ ਔਰ ਲੋਕੀ ਦੁਕਾਨਾਂ ਵਧਾ ਕੇ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਆ, ਕਿਉਂਕਿ ਇਸ ਧੁੰਦ ਦੇ ਵਿੱਚ ਨਾ ਹੀ ਗਾਹਕ ਨਿਕਲਣਾ ਤੇ ਦੁਕਾਨਦਾਰਾਂ ਨੂੰ ਵੀ ਪਰੇਸ਼ਾਨੀ ਹੈ।
ਟਾਈਮ ਅੱਠ ਹੀ ਵੱਜਿਆ, ਦੇਖੋ ਕਿੰਨਾ।
ਇਸ ਕਰਕੇ ਉਹ ਕਹਿੰਦੇ ਕਿ
ਕੰਮ ਦੇ ਵਿੱਚ ਕੰਮ ਦਾ ਕੰਮ ਦੇ ਵਿੱਚ ਅਸਰ ਹੋਏਗਾ।
ਜੀ ਬਿਲਕੁਲ ਜ਼ਰੂਰ ਹੋਏਗਾ ਸਰ। ਦੇਖੋ ਕੰਮ ਇਹਦੇ ਮੌਸਮ ਸਾਫ਼ ਹੋਏਗਾ ਤੇ ਗਾਹਕ ਵੀ ਆਏਗਾ, ਜੇ ਮੌਸਮ ਹੀ ਖਰਾਬ ਹੋਏਗਾ ਤੇ ਗਾਹਕ ਘਰੋਂ ਨਿਕਲਣ ਦੀ ਕੋਸ਼ਿਸ਼ ਹੀ ਨਹੀਂ ਕਰੇਗਾ।
ਤੁਸੀਂ ਦੇਖਿਆ ਉੱਥੇ ਛੋਟੇ ਛੋਟੇ ਬੱਚੇ ਵੀ ਆ, ਕਿੱਦਾਂ ਲੱਗ ਰਿਹਾ ਧੁੰਦ ਇੱਕੋ ਦਮ ਪੈ ਗਈ ਤੁਸੀਂ ਮੰਦਿਰ ਦੇ ਵਿੱਚ?
ਇਹ ਤੁਸੀਂ ਦੇਖਦੇ ਹੋ ਕਿ ਇਸ ਧੁੰਦ 'ਚ ਕਿੰਨੇ ਐਕਸੀਡੈਂਟ ਵੀ ਹੁੰਦੇ ਪਏ ਆ, ਕਿ ਲੋਕੀ ਸੱਟਾਂ ਵੀ ਲੱਗਦੀ, ਐਕਸੀਡੈਂਟ ਹੋ ਰਿਹਾ, ਕੁਛ ਦਿਖਦਾ ਵੀ ਨਹੀਂ ਪਿਆ। ਰਾਤ 'ਚ ਲੋਕੀ ਆਪਣੀ ਅਹ, ਕੀ ਕਹਿੰਦੇ ਦੁਕਾਨਾਂ ਵੀ ਜਲਦੀ ਬੰਦ ਕਰਕੇ ਚੱਲ ਜਾਂਦੇ ਆ ਕਿ ਕੀ ਕਿਉਂਕਿ ਕਿ ਅਹ, ਕੋਈ ਗਾਹਕ ਆਉਂਦਾ ਨਹੀਂ ਹੈਗਾ ਕਿ ਧੁੰਦ ਹੀ। ਹੁਣ ਇੰਨਾ ਵੈ ਤੁਸੀਂ ਵੈਦਰ ਟੈਂਪਰੇਚਰ ਚੈੱਕ ਕਰੋਗੇ, ਨੌ ਤੋਂ ਪੰਜ ਟੈਂਪਰੇਚਰ ਹੈਗਾ। ਤੁਸੀਂ ਦੇਖ ਸਕਦੇ ਹੋ ਇੰਨੀ ਤਸਵੀਰਾਂ 'ਚ ਕਿ ਤੁਸੀਂ ਧੁੰਦ 'ਚ ਐਕਸ- ਅਹ, ਸਿਰ ਨਾ ਨਿਕਲੋ। ਜਦੋਂ ਧੁੰਦ ਸਹੀ ਹੋ ਗਈ ਤੁਸੀਂ ਨਿਕਲੋ, ਜਾਂ ਇੱਦਾਂ ਨਿਕਲੋਗੇ ਰਾਤੀ ਰਾਤੀ ਤੁਹਾਨੂੰ ਤੁਹਾਡਾ ਐਕਸੀਡੈਂਟ ਵੀ ਹੋ ਸਕਦਾ ਹੈ।
ਤੁਸੀਂ ਦੇਖਿਆ ਛੋਟੇ ਬੱਚੇ ਵੀ ਇੱਕ ਅਪੀਲ ਕਰ ਰਹੇ ਨੇ, ਧੁੰਦ ਦੇ ਵਿੱਚ ਕਿਹੜੇ ਗੱਡੀਆਂ ਚਲਾ ਰਹੇ ਨੇ ਤੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਹੋ ਰਿਹਾ। ਸਾਡੇ ਨਾਲ ਪੰਜਾਬ ਪੁਲਿਸ ਦੇ ਡਿਊਟੀ ਕਰ ਰਹੇ ਭਾਜੀ, ਇੱਕੋ ਦਮ ਧੁੰਦ ਪੈ ਜਾਂਦੀ ਹੈ, ਤੁਸੀਂ ਵੀ ਡਿਊਟੀ ਕਰ ਰਹੇ ਹੋ, ਤੁਹਾਨੂੰ ਵੀ ਔਖ ਹੁੰਦੀ ਹੋਏਗੀ ਡਿਊਟੀ ਕਰਦੇ?
ਬਿਲਕੁਲ ਜੀ, ਔਖ ਤਾਂ ਹੁੰਦੀ ਹੈ ਜੀ।
ਜੀ
ਬਾਕੀ ਠੰਡ ਦਾ ਟਾਈਮ ਹੈ, ਠੰਡ ਤਾਂ ਪੈਣੀ ਪੈਣੀ ਹੈ, ਟਾਈਮ ਹੀ ਠੰਡ।
ਜੀ ਕੀ ਕਿੱਦਾਂ ਇੱਕੋ ਦਮ ਹੀ ਧੁੰਦ ਪੈ ਜਾਂਦੀ ਸ਼ਹਿਰ ਦੇ ਵਿੱਚ? ਪਿਛਲੇ ਦੋ ਦਿਨਾਂ ਤੋਂ ਤੜਕੇ ਤੋਂ ਧੁੰਦ ਪੈਂਦੀ ਸੀ, ਹੁਣ ਤੇ ਰਾਤ ਨੂੰ ਵੀ ਪੈਣੀ ਸ਼ੁਰੂ ਹੋ ਚੁੱਕੀ ਹੈ।
ਪਿੰਡਾਂ ਦੇ ਇਲਾਕੇ ਤਾਂ ਕਾਫੀ ਦਿਨਾਂ ਦੀ ਪੈ ਰਹੀ ਮਹੀਨਾ ਡੇਢ ਤੋਂ ਹੀ ਇੱਦਾਂ ਦੀ ਧੁੰਦ ਦੇਖਣ ਨੂੰ ਮਿਲ ਰਹੀ ਹੈ।
ਜੀ ਜੀ।
ਬਾਕੀ ਸ਼ਹਿਰ 'ਚ ਭੀੜ ਭੜੱਕੇ ਕਰਕੇ ਜ਼ਿਆਦਾ ਨਹੀਂ ਪਤਾ ਲੱਗਦਾ।
ਤੇ ਤੁਹਾਨੂੰ ਵੀ ਡਿਊਟੀ ਕਰਨ ਦਾ ਕਿਹੜਾ ਰਾਤ ਦੇ ਟਾਈਮ ਹੈ, ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਬਿਲਕੁਲ ਜੀ ਬਿਲਕੁਲ, ਠੰਡ ਬਹੁਤ ਹੋ ਜਾਂਦੀ ਹੈ। ਠੰਡ ਕਰਕੇ।
ਤੇ ਦੇਖਿਆ, ਅਸੀਂ ਮੁਲਾਜ਼ਮਾਂ ਨਾਲ ਵੀ ਗੱਲਬਾਤ ਕੀਤੀ ਗਿਆ। ਮੈਂ ਇੱਕ ਤੋਂ ਤੁਹਾਨੂੰ ਦੁਬਾਰਾ ਤੋਂ ਸ਼ਹਿਰ ਦਿਖਾ ਦਿੰਦਾ। ਇਹ ਅਸੀਂ ਇਸ ਟਾਈਮ ਖੜੇ ਹਾਂ ਭਗਵਾਨ ਵਾਲਮੀਕੀ ਚੌਂਕ, ਜੋਤੀ ਚੌਂਕ ਦੇ ਵਿੱਚ, ਕਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਜੋ ਕੋਲੋਂ ਵੀ ਬੰਦਾ ਨਿਕਲਾ, ਦੂਰੋਂ ਦੂਰੋਂ ਤੱਕ ਕਿਹੜਾ ਧੁੰਦ ਦਾ ਸ- ਨਜ਼ਰ ਆ ਰਿਹਾ। ਤੇ ਉੱਥੇ ਲੋਕਾਂ ਨੇ ਅਪੀਲ ਕੀਤੀ ਹੈ ਕਿਹੜੇ ਵਾਹਨ ਹੈ ਜੋ ਚਲਾ ਰਹੇ ਨੇ, ਉਹ ਸਿਰਫ ਆਪਣਾ ਹੌਲੀ ਚਲਾਨ, ਧੁੰਦ ਦੇ ਵਿੱਚ ਜੋ ਹੈ ਹਾਦਸੇ ਕਿਹੜੇ ਹੋ ਰਹੇ ਨੇ, ਉਹ ਹਾਦਸਿਆਂ ਤੋਂ ਬਚ ਸਕਣ। ਸੁਨੀਲ ਮਹਾਜਨ, jagbani ਟੀਵੀ, ਜਲੰਧਰ।